ਤੇ ਆਹ ਖੜੀਆਂ ਰੰਗ ਲਾਈਆਂ ਕਰਮਾਂ ਵਾਲੀਆਂ, ਸਾਰਿਆਂ ਨੂੰ ਇਹ ਇਸੇ ਲੋਟ ਹੀ ਚੋਂਦੇ ਨੇ। ਆਹ ਲੈ। ਕੀ ਤਥਾ ਝੋਟੀ 'ਚ, ਕਿੰਨੀ ਜ਼ਬਰਦਸਤ ਝੋਟੀ ਆ। ਤੇ ਆਹ ਲੈ। ਇਹਨਾਂ ਤੋਂ ਚੋਰੀਓਂ ਵੀਡੀਓ ਬਣਾਉਣੀ ਪੈਂਦੀ ਹੈ, ਨਹੀਂ ਤਾਂ ਚੂੰ ਚੂੰ ਮੈਂ ਮੈਂ ਹੁੰਦੀ ਆ।
ਮੋੜੀ ਭਾਈ ਬਿਲਕੁਲ।
ਉਹ ਗੱਲ ਮੋੜਨ ਵਾਲੀ ਗੱਲ ਨਹੀਂ ਫਿਰ ਬਾਬਾ।
ਜਿਹੜਾ ਗੱਲ ਕਹਿਤੀ ਉਹ ਬੰਦੇ ਨੇ ਮੈਂ ਵੀ ਪੰਜ ਚਾਰ ਜਗ੍ਹਾ
ਉਹ ਕਹਿਤੀ ਫਿਰ ਉਹਨੇ ਕਹਿਤੀ। ਉਹ ਤੇਰੀ ਮੇਰੀ ਗੱਲ ਸੁਣ, ਆਹ ਵਿੱਚ ਪਾ ਦੇ ਤੇ ਚੱਲ ਪਿਆ ਲੈ। ਆਹ ਫੜ ਲੈ ਆਪਦੇ, ਮੇਰੀ ਗੱਲ ਸੁਣ, ਤੂੰ ਗਲਤ ਕਰੀ ਜਾਂਦਾ ਗੱਲ।
ਅਸੀਂ ਨਹੀਂ ਲੜਦੇ।
ਤੇਰੀ ਗੱਲ ਦੱਸਦੇ ਨੇ ਤੈਨੂੰ ਜਮਾ ਮੈਂ ਤੇਰੀ
ਬੰਦੇ ਨੇ ਕਹਿਤੀ, ਚੱਲ ਵੀ ਪਛਾਣੇ ਬੰਦੇ ਨੇ ਕਹਿਤੀ ਗੱਲ।
ਓਏ ਫਿਰ ਤੈਨੂੰ ਕਹਿ ਤਾਂ ਦਿੱਤਾ ਬਾਬਾ ਯਾਰ। ਉਹ 500 ਨਾਲ ਗੱਲ ਨਹੀਂ ਬਣਨੀ।
देखो, चिट्टी दाढ़ी वाला 100 रुपये की लूँ, राम का कह दी। चुप हो जा बस, चिट्टी दाढ़ी वाला का माल।
ਕਿਉਂ ਆ ਗਈ? ਚੱਲ ਲੈ ਜਾ ਯਾਰ, ਜਾਨ
ਫੜਾ ਆਪਣੇ ਫਿਰ, ਜਾਨ ਦੇ, ਚੱਲ ਫੜਾ ਦੇ, ਲੈ ਜਾ।
ਉਹ ਪਰਚੀ ਦੇ ਦੇ ਭਾਈ।
ਪਰਚੀ ਕਟਾਉਣੀ ਪਊ। ਉੱਥੇ ਕਟਾਇਆ ਹੋਣਾ ਮੈਂ ਜਾ ਕੇ। ਕਿਹਦੇ ਨਾਂ ਤੇ ਲਿਖਾਉਣੀ ਹੈ, ਲਿਖਾਇਆ ਹੋਣਾ।
ਮੁਹੰਮਦ।
ਪਤਾ ਨਹੀਂ ਕਿੰਨੀ ਲੈਤੇ ਆ।
ਚਾਹ ਵੀ ਲਓ ਜੋ।
ਹੈ ਖਾ ਫਿਰ ਇੱਕ
ਉਹ ਇੱਕ ਮੈਂ ਆ।
ਕਟਵਾ ਦੋ।
ਆ ਫੰਡਰ ਕਟਾਇਆ ਹੋਣਾ ਇਹ ਤੋਂ ਬਸ।
ਕਿਵੇਂ ਆ ਦੇਖਿਆ, ਬਚਣਾ ਨੇ ਬਚਣ ਵਾਲਾ ਕੰਮ ਵੀ ਕਰਨਾ ਹੁੰਦਾ। ਕਿਵੇਂ ਲੰਘੂ ਭਲਾ ਇਹਦੇ ਵਿੱਚ ਦੀ? ਤੇ ਆਹ ਖੜੀਆਂ ਰੰਗ ਲਾਈਆਂ ਕਰਮਾਂ ਵਾਲੀਆਂ, ਸਾਰਿਆਂ ਨੂੰ ਇਹ ਇਸੇ ਲੋਟ ਹੀ ਚੋਂਦੇ ਨੇ। ਆਹ ਲੈ। ਕੀ ਤਥਾ ਝੋਟੀ 'ਚ, ਕਿੰਨੀ ਜ਼ਬਰਦਸਤ ਝੋਟੀ ਆ। ਤੇ ਆਹ ਲੈ। ਇਹਨਾਂ ਤੋਂ ਚੋਰੀਓਂ ਵੀਡੀਓ ਬਣਾਉਣੀ ਪੈਂਦੀ ਹੈ, ਨਹੀਂ ਤਾਂ ਚੂੰ ਚੂੰ ਮੈਂ ਮੈਂ ਹੁੰਦੀ ਆ। ਕਾਟੂ ਚ ਬੰਨੀਆਂ ਖੜੀਆਂ ਨੇ ਕਿਹੜੀਆਂ, ਇਹ ਵੀ ਟੌਪ ਦੀਆਂ। ਆਹ ਦੇਖੋ ਝੋਟੀ ਕਿੰਨੀ ਸਿਰੇ ਦੀ ਆ, ਕਿਹੜੀ ਰਿੰਗੀ ਜਾਂਦੀ ਆ। ਇਹਦੇ ਥੱਲੇ ਦੁੱਧ ਵੀ ਹੈ। ਤੇ ਆਹ ਦੇਖੋ, ਉਹ ਦਿਖਾਵਾਂ ਤੁਹਾਨੂੰ, ਜ਼ੂਮ ਕਰਕੇ ਦਿਖਾ ਦਾਂ, ਥੋੜੇ ਜਿਹੇ ਕੰਡੇ ਜਿਹੇ ਆ ਤੇ ਦੁੱਧ ਦੀ ਵੀ ਹੈਗਾ ਇਹਦੇ ਥੱਲੇ। ਆਹ ਦੇਖ, ਇਹਦੇ ਵਿੱਚ ਚੰਗੀਆਂ ਜ਼ਬਰਦਸਤ ਮੱਝਾਂ ਨੇ। ਪਹਿਲੇ ਪਾਸੇ ਦੀ ਦੇਖਣਾ ਜਾਂ ਓਹਲੇ ਚ ਬੰਨ੍ਹ ਜਾਂਦੇ ਆ ਚੰਗੇ ਡੰਗਰ ਖਰੀਦ ਕੇ। ਆਹ ਦੇਖ, ਕਿੱਡੀ ਜ਼ਬਰਦਸਤ ਮੱਝ ਆ। ਤੇ ਆਹ ਦੇਖ, ਆਹ ਮੱਝ ਥੱਲੇ ਵੀ ਦੁੱਧ ਹੈਗਾ। ਯਾਰ, ਦੁੱਧ ਵਾਲੀਆਂ ਮੱਝਾਂ ਵੇਚੀ ਜਾਂਦੇ ਆ, ਕਮਾਲ ਦੀ ਗੱਲ ਹੈ। ਉਹ ਮੈਂ ਓਹਲੇ 'ਚ ਖੜੀ ਆ ਉਧਰ ਕੰਡੇ ਵਾਲੇ, ਤੁਹਾਨੂੰ ਦਿਖਾਵਾਂ, ਬਿਲਕੁਲ ਸਿਰਾ ਮੱਝ ਹੈਗੀ, ਰੰਗ ਲੱਗ ਗਿਆ ਤੇ ਬਸ ਇਹ ਕਾਟੂ 'ਚ ਜਾਣਗੀਆਂ ਹੁਣ। ਆਹ ਕੱਟੀਆਂ ਨੇ ਦੋ, ਇੱਕ ਆਹ ਤੇ ਇੱਕ ਆਹ, ਇਹ ਵੀ ਕਾਟੂ ਵਾਸਤੇ ਆ। ਹੋਰ ਦਿਖਾਉਣਾ ਅਫਸਰ, ਝੋਟੀਆਂ ਬੜੀਆਂ ਸੁਨੱਖੀਆਂ। ਆਹ
ਓਏ ਐ ਬਾਲ ਪਿੰਡੋਂ ਲੈਤੀ ਆ, ਬਿਆਲੇ ਕੇ ਪੂਰੇ ਮਸ਼ਹੂਰ ਆ।
ਹਾਂ ਹਾਂ,
18-19 ਲੀਟਰ 20 ਲੀਟਰ ਆਮ ਹੀ ਦਿੰਦੀ ਆ। ਕਿਹੜਾ ਫਸਟ ਆਈ ਉਹਨਾਂ ਦੀ ਆ, ਚਾਰ ਚੂਰ ਵਾਲਾ ਪਾਉਂਦੇ ਆ।
ਅੱਛਾ
ਇੱਕ ਦੋ ਵਾਰੀ ਰਹੀ ਨਹੀਂ, ਮੱਥਾ ਨਹੀਂ ਮਾਰਿਆ ਉਹਨਾਂ ਨੇ।
ਅੱਛਾ, ਸੰਗਤ ਗਾਏ ਆ, ਕੱਟੀ ਸ਼ੌਂਕ ਨਾਲ ਰੱਖੀ ਹੋਈ ਆ ਹਨਾ। ਅੱਛਾ ਅੱਛਾ, ਸੰਗਤ ਗਾ ਲੈਂਦੇ ਆ।
ਚਾਰ ਆ ਉਹਨਾਂ ਦੇ, ਸਾਰੀਆਂ ਭੁੰਨੇ ਹੀ ਆ।
ਤੇ ਕਿੰਨੇ ਦੀ ਵੇਚਦਾ ਹੁਣ ਤੂੰ
ਮੰਨ ਲਾ ਦੇਖ ਲਈ,
ਫਿਰ ਵੀ?
ਮੁੱਲ ਤਾਂ 70 ਕਰਦੇ ਆ,
70 ਤੇ ਦੇਣ ਲੈਣ ਵਾਲੀ ਗੱਲ।
ਵਾ ਤੂੰ ਦੇਖ ਲਈ।
ਅੱਛਾ, ਤੇ ਤੇਰਾ ਮੋਬਾਈਲ ਨੰਬਰ?
9434 90783।
ਅੱਛਾ, ਆਹ ਦੇਖ ਬਾਈ ਯਾਰ, ਕੱਟ ਚ ਬੰਨੀ ਹੋਈ ਆ, ਅਫਸਰ ਝੋਟੀ ਆ। ਜੇ ਕਿਸੇ ਵੀਰ ਨੇ ਖਰੀਦਣੀ ਹੋਵੇ ਤੇ ਸੰਪਰਕ ਨੰਬਰ ਦੇਤਾ ਬਾਈ। ਤੇ ਉਧਰ ਹੋਰ ਦਿਖਾਉਣਾ ਗਾ ਕੱਟੀਆਂ ਸ਼ਿੰਗਾਰ ਕੇ ਆਏ ਲਿਆਏ ਨੇ ਪਤੰਦਰ ਜਿਵੇਂ। ਲੈ ਇਹ ਤਾਂ ਯਾਰ ਪਾਲਣ ਵਾਲੀਆਂ ਨੂੰ ਵੇਚਦੇ ਤਾਂ ਚੰਗਾ। ਆਹ ਦੇਖੋ ਮੱਝ ਦਿਖਾਵਾਂ ਬਾਈ, ਝੋਟੀ ਦੀ ਮੱਝ। ਫੇਰ ਆਏ ਤਰ੍ਹਾਂ ਰੋਜ਼ ਦੀ ਤਰ੍ਹਾਂ ਕਾਟੂ ਚ ਦਿਖਾਉਂਦੇ ਆ।
ਗੱਲ ਨਹੀਂ ਬਣਦੀ ਤੇ ਤੂੰ ਦੂਜਿਆਂ ਵਾਂਗੂ ਇਹਨਾਂ ਵਾਂਗੂ।
ਆ ਦੇਖ ਮੈਂ ਦੇਖ।
ਆਹ ਕਿੰਨਾ ਦੁੱਧ ਆ ਬਾਈ ਇਹਦੇ ਥੱਲੇ ਓਏ? ਤੇ ਗੱਭਣ ਹੈਗੀ ਆ? ਠੀਕ ਹੈ, ਤਾਂ ਭਰਾ ਨਹੀਂ ਹੋ ਰਿਹਾ, ਐਂ ਸੁੱਕੂਗੀ। ਆ ਲਓ ਜੀ, ਦਿਖਾਉਂਦੇ ਆ ਫਿਰ ਅੱਜ ਫੇਰ ਕਾਟੂ ਦਿਖਾਉਂਦੇ ਆ ਕਿ ਦੁਬਾਰੇ। ਤੇ ਆਹ ਦੇਖੋ ਜ਼ਬਰਦਸਤ ਮੱਝਾਂ ਨੇ, ਆਹ ਕੱਟਾ ਤੇ ਆਹ ਮੱਝ, ਇਹ ਲਿਆਏ ਨੇਗੇ 55,000 ਦੀ ਖਰੀਦ ਕੇ। ਤੇ ਦਿਖਾਉਂਦੇ ਆ ਫਿਰ ਹੋਰ ਇੱਥੇ।
ਉੱਥੇ ਬੰਨ ਲਾ ਬਾਈ ਕੋਲੇ ਕਰ ਜਿੱਥੇ ਬੰਨ ਲਿਆ ਆਪਣੀ।
ਹਾਂ ਹਾਂ, ਮੰਨ ਲਾ ਬੰਨ ਲਾ ਬੰਨ ਲਾ। ਦੁੱਧ ਹੈਗਾ ਇਹਦੇ ਥੱਲੇ ਕਿੰਨਾ?
6 ਕਿਲੋ
6 ਕਿਲੋ। ਤੇ ਦੁੱਧ ਨਹੀਂ ਰਲੀ? ਦੁੱਧ ਰਲੀ ਨਹੀਂ?
ਉਧਰ ਰਹੀ ਹੈ 6 ਮਹੀਨੇ ਗੱਭਣ।
6 ਮਹੀਨਿਆਂ ਦੀ ਗੱਭਣ ਹੈ। ਤੇ ਫਿਰ ਕਹੇ ਪੇਂਡੂ ਨੂੰ ਵੇਚਦੇ,
ਪਿੰਡੂ ਲੈ ਲਿਆ ਤਾਂ ਉਰੇ ਸੌ ਮੈਂ ਖੜਾ ਰੱਖੀ ਹੈ।
ਸਾਵੇਂ ਖੜਾਈ ਆ। ਅੱਛਾ, ਤੇ ਉਹ ਉਧਰ ਕਿੰਨੇ ਪੈਸੇ ਮੰਗਦਾ ਹੁਣ ਇਹਦਾ?
75,000।
75। ਤੇ ਚੈੱਕ ਪਾਸ ਹੈ? ਚੈੱਕ ਪਾਸ ਹੈ ਜਮਾ।
ਇੱਕ ਤੇ ਅਗਲਾ ਪੈਸੇ ਲਾਵਾ ਇੱਕ ਤਰਾਖੀ ਲੈ ਕੇ ਜਾਏਗਾ।
ਕਿੰਨੇ ਮਹੀਨਿਆਂ ਦੀ ਗੱਭਣ ਦੱਸਿਆ ਸੀ?
6.5 ਮਹੀਨੇ ਦੀ ਹੋਈ ਹੈ।
ਇਹ ਐਂ ਕਹੋਂ ਕਦੀ ਆ,
ਉਹ ਕਿਤੇ ਗਰਮੀ ਮੰਨੇ ਜਾਂਦੇ ਖੋਜ ਰਹੀ ਹੈ ਵਿਚਾਰੀ।
ਭੱਜ ਕੇ ਆਈ ਆ ਹਨਾ।
ਪਾਣੀ ਵੀ ਪਿਆ ਦਾ
ਪਾਣੀ ਉੱਥੋਂ ਪਿਆ ਦਿਓ।
ਹੈ, ਪਾਣੀ ਪਿਆਵਾਂਗੇ ਉੱਧਰ ਜਾ ਹੈ ਫਿਰ ਮੈਂ
ਆਹ ਹਾਲ ਆ ਯਾਰ ਡੰਗਰਾਂ ਦਾ।
ਉਹ ਆਦਾ ਦਮ ਆ ਜਾਏਗਾ।
ਦੁੱਧ ਹੈਗਾ ਕਿੰਨਾ ਦੱਸਿਆ ਦੁੱਧ ਦੇ ਥੱਲੇ?
6 ਕਿਲੋ।
6 ਕਿਲੋ ਹੈਗਾ। ਤੇ ਫਿਰ ਇਹਨੂੰ ਰੱਖ ਕੇ ਛਵਾ ਕੇ ਵੇਚ ਲੈਂਦਾ ਹੁਣ ਇਹਦਾ ਕੀ ਕੀ ਦੇ ਹੈਂ।
ਡੰਗਰ ਕਈ ਹੋ ਰਹੇ ਹੈ, ਡੰਗਰ ਕਈ ਹੋ ਰਹੇ ਹੈ।
ਅੱਛਾ
ਤੇ ਚੱਲ ਵੀ ਇੱਕ ਅੱਧਾ ਵਿੱਚੋਂ ਵਿਕ ਜਾਏ।
ਚਲੋ, 100 ਮਜਬੂਰੀਆਂ ਵੀ ਹੁੰਦੀਆਂ ਘਰਾਂ ਦੀਆਂ। ਠੀਕ ਹੈ। ਤੇ ਆਹ ਮੱਝ ਕਾਟੂ ਵਾਲੇ ਖਰੀਦੀ ਜਾਂਦੇ ਆ। ਇਹ ਆਹ ਮੱਝ, ਇਹਦਾ ਦੇਖਾਂਗੇ ਵੀ ਭਲਾ ਕੀ ਲਾਉਂਦੇ। 60,000 ਦੀ। ਉਹ 50 ਲਾਉਂਦਾ ਉਹ, ਤੇ ਉਹ 60 ਮੰਗਦੇ ਕਹਿੰਦਾ। ਹੋ ਸਕਦਾ ਸਮੇਤ ਕੱਟਾ ਹੋਵੇ। ਦੇਖਦੇ ਆ ਵੀ ਸੌਦਾ ਕਿੱਥੋਂ ਤੱਕ ਟੁਰਦਾ ਇਹਨਾਂ ਦਾ।
और के तू जोड़ी राह तो देव गुंडी पकड़ा के पैसा दे।
चबाओ।
खुदा से अल्लाह हम भी मांग रहे, खुदा अल्लाह सारे मांगे।
झूठी बात क्यों करना लगा भाई, तो कुछ चाहते हो किसी को डंगर मिला के किसी को।
ਕਰਦੇ ਇੱਕ ਵਾਰੀ ਦੇਖੀ ਜਾਊ, ਇੱਕ ਵਾਰੀ ਟਿਕਾ ਕਰਦੇ ਤੂੰ। ਹਾਂ, ਦੂਜੀ ਵਾਰੀ ਹੱਲਣ ਦੇ ਨਾ ਸਾਨੂੰ।
60,000 ਦੀ ਮੈਂਸ ਲੱਗੀ, 8 ਲੀਟਰ ਦੁੱਧ ਦੱਸਦੇ ਇਹਦੇ ਥੱਲੇ। ਹੈਂ? ਦੁੱਧ ਦੱਸਦੇ 8 ਲੀਟਰ ਦੇ ਥੱਲੇ।
ਗੱਭਣ ਦੱਸ ਦੇ।
ਹਾਂ, ਤੇ 60 ਲੀਟਰ ਲੱਗ ਗਿਆ। ਹੈਂ? ਇੱਕ 55 ਦੀ ਖਾਲੀ।
ਖਾਲੀ 55 ਦੀ ਕੱਲੇ।
ਠੀਕ। 8 ਲੀਟਰ ਦੁੱਧ ਦੱਸਦੇ ਥੱਲੇ।
ਕੱਟੇ ਤੋਂ ਬਿਨਾਂ।
ਉਹ ਕੱਟਾ ਤੁਹਾਡਾ।
ਕੱਟੇ ਤੋਂ ਬਿਨਾਂ ਕੱਲੀ।
ਹਾਂ। ਬਾਈ ਕਹਿੰਦਾ ਤੇਰਾ ਮੱਝ ਨੂੰ ਕਹਿੰਦਾ ਤੇਰਾ ਕੰਮ ਤਾਂ ਹੋ ਗਿਆ ਵੀ ਤੂੰ ਕਾਟੂ ਚ ਵਿਕ ਗਈ। ਇਹਦਾ ਨਹੀਂ ਕੰਮ ਹੋਇਆ, ਕੰਮ ਪੁੱਤਰ ਤੇਰਾ ਹੋ ਗਿਆ। ਕਦੋਂ ਗੜ ਵਿੱਚ ਪਾਉਣ ਨੂੰ ਦੁੱਧ ਨਾ ਮਿਲਿਆ, ਫਿਰ ਕਹੇਗਾ ਦੋਜੀ ਪਾਊਡਰ ਵਾਲਾ ਦੇ ਗਿਆ। ਉਹ ਨਲੀ ਜਿਹੀ ਨਿਕਲਦੀ ਹੁੰਦੀ ਆ, ਕਦੋਂ ਚੱਕ ਕੇ ਦੇਖ। 55 ਦੀ ਕਾਟੂ ਚ ਵਗ ਗਈ, 8 ਲੀਟਰ ਦੁੱਧ ਹੈ। ਆ ਲੈ।
ਗੱਡੀ ਮੈਂ
ਹੈਂ, ਗੱਡੀ ਜਿੱਡੀ ਮੈਂਸ ਹੈ। ਦਿਖਾ ਦਿਆਂ, ਇਹ ਕਾਟੂ ਵਾਲਿਆਂ ਨੂੰ ਉਡੀਕਦੇ ਆ, ਜਦੋਂ ਉਹ ਆ ਗਏ ਤੇ ਉਹਦੀ ਇਹਨੂੰ ਤਾਰਨਗੇ ਤੇ ਕਾਟੂ 'ਚ ਫੜਾ ਕੇ ਤੁਰ ਜਾਣਗੇ। ਦਿਖਾਉਣਾ ਨੇੜੇ ਹੋ ਕੇ। ਆਹ ਅੱਛਾ ਝੋਟੀ ਹੈ, ਮੰਨਦਾ ਕਿਆ ਬਾਤ ਹੈ। ਅਫਸਰ ਝੋਟੀ ਆ ਬਿਲਕੁਲ ਇਹ। ਕੋਟਲੀ ਖੁਰਦ ਤੋਂ ਨਾ ਇੱਕ ਬਾਈ ਕੋਲੇ ਦੋ ਤਾਂ ਅਫਸਰ ਕੱਟੀਆਂ ਨੇ। ਆਹ ਤਾਂ ਝੋਟੀ ਬਣੀ ਪਈ ਆ, ਕਹਿ ਸਕਦੇ ਆ ਕੱਟੀਆਂ ਚ ਆਉਂਦੀ ਨਹੀਂ, ਤੇ ਆਹ ਕੱਟੀ ਹੈ ਤੇ ਇੱਕ ਆਹ ਮੱਝ ਹੈ। ਗੱਲ ਕਰੀਏ ਪਹਿਲਾਂ ਮੱਝ ਦੀ, ਤੇ ਇਹ ਮੱਝ ਕਿੰਨਵੇਂ ਸੂਏ ਹੈ?
ਇਹ ਚੌਥੇ ਸੂਏ ਸੂ ਬਾਈ ਹੁਣ।
ਐਤਕੀਂ?
ਹਾਂ।
ਤੇ ਲੇਵਾ ਲੂਵਾ ਚਕਾਈ ਬੈਠੀ ਆ, ਕਿੰਨੇ ਕੁ ਚਿਰ ਦੀ ਸੂਈ ਆ ਭਲਾ ਇਹ?
ਸੂਈ ਤਾਂ ਬਾਈ ਐ ਹਿਸਾਬ ਨਾਲ ਹੁਣ ਸੱਤਵਾਂ ਮਹੀਨਾ ਲੱਗਿਆ ਹੋਇਆ, 3 ਮਹੀਨੇ ਰਹਿੰਦੇ ਸੂਣ।
3 ਮਹੀਨੇ ਸੂਣ ਚ ਰਹਿੰਦਾ, ਸੱਤਵਾਂ ਮਹੀਨਾ ਲੱਗਿਆ?
ਹਾਂ।
ਅੱਛਾ, ਤੇ ਕੀ ਡਿਮਾਂਡ ਕਰਦੇ ਹੁਣ ਇਹਦੀ?
ਡਿਮਾਂਡ ਤਾਂ ਇਹਦਾ 90,000 ਰੁਪਏ ਮੁੱਲ ਕਰਦਾ।
ਤੇ ਚੱਕ ਪਾਸ ਹੈ?
ਹਾਂਜੀ ਹਾਂ।
ਕੈ ਮਹੀਨਿਆਂ ਦੀ?
7 ਮਹੀਨੇ, 7ਵਾਂ ਮਹੀਨਾ ਲੱਗਿਆ ਹੋਇਆ।
7 ਮਹੀਨਿਆਂ ਦੀ, 7 ਮਹੀਨਾ ਲੱਗਿਆ,
ਸੱਤਵਾਂ, ਹਾਂ, 15 ਕੁ ਦਿਨ ਘੱਟ 7 ਮਹੀਨੇ ਤੋਂ, 6.75 ਮਹੀਨੇ ਦੀ ਹੋ ਗਈ।
6.75 ਮਹੀਨਿਆਂ ਦੀ ਹੋ ਗਈ। ਠੀਕ ਹੈ। ਤੇ ਆਹ ਕੱਟੀ ਕਿੰਨੇ ਚਿਰ ਦੀ ਹੈ?
ਇਹ ਕੱਟੀ ਹੈਗੀ 10 ਮਹੀਨਿਆਂ ਦੀ।
ਇਸੇ ਦੀ ਹੈ?
ਹਾਏ ਇਹਦੀ ਵੇਚਾਂਗੇ ਲੱਗ।
ਵੇਚਾਂਗੇ ਅਲੱਗ ਹੈ ਇਸੇ ਦੀ।
ਹਾਂ,
ਠੀਕ ਹੈ। ਇਹਦੀ ਕੀ ਡਿਮਾਂਡ ਕਰੇਗਾ ਹੁਣ?
ਇਹਦਾ 25,000 ਰੁਪਏ ਹੈਗਾ।
ਤੇ ਆਹ ਝੋਟੀ?
ਇਹਦਾ 60,000 ਰੁਪਈਆ।
ਤੇ ਪਲੀ ਬੜੀ ਸੋਹਣੀ ਆ ਯਾਰ ਝੋਟੀ।
ਇਹਦਾ ਪੂਰੀ ਜਮਾ ਕਾਲੀ ਡੰਝ ਆ, ਪੂਛ ਪਾਸ ਵੀ ਸਾਰਾ ਕੁਛ।
ਹਾਂ, ਤੇ ਇਹਦੇ ਕੋਈ ਸੀਮਨ ਸਪੈਸ਼ਲ ਤਾਂ ਨਹੀਂ ਕਾਮ ਹੀ ਸਾਂ ਦੀ?
ਨਾ ਨਾ ਨਾ, ਕੁਛ ਨਹੀਂ, ਬਸ ਉਮਰ ਵੀ ਛੋਟੀ ਆ ਜੇ।
ਅੱਛਾ, ਚੱਕਰ ਕੀ ਹੈ ਫਿਰ ਤੂੰ ਰੱਖਦਾ ਇਹ ਨਹੀਂ
ਉਹ ਪਸ਼ੂ ਬਾਈ ਸੱਜਰ ਮੈਂਸ ਲੈਣੀ ਆ, ਤਾਂ ਕਰਕੇ ਵੇਚਦੇ ਆ।
ਵੀ ਇਹਨਾਂ ਨੂੰ ਵੇਚ ਦੇਗਾ ਵੀ ਸੱਜਰ ਲੈ ਜਾਏਗਾ?
ਆਪਣੇ ਘਰੂ ਆਪਦਾ ਮਾਲ ਸਾਰਾ। ਹਾਂ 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 ਹਾਂ
ਠੀਕ ਆ। ਤੇ ਇਹਦੇ ਤਾਂ ਦਿਨ ਹੀ ਥੋੜੇ ਰਹਿ ਗਏ ਯਾਰ ਸੂਣ ਚ,
ਹਾਂ, ਇਹ 3 ਮਹੀਨੇ ਰਹਿ ਗਏ ਜੀ।
ਤੇ ਡੀਕ ਲੈਂਦਾ
ਠੀਕ ਆ, ਫਿਰ ਹੁਣ ਮੂਹਰੇ ਝੋਨਾ ਝਾਨਾ ਲਾਵਾਂਗੇ, ਦੁੱਧ ਵੀ ਚਾਹੀਦਾ।
ਝੋਨਾ ਝਾਨਾ ਲਾਵਾਂਗੇ, ਪੈਸਾ ਵੀ ਚਾਹੀਦਾ, ਗੱਲਾਂ ਦੋਨੇ ਆ।
ਹਾਂ ਹਾਂ
ਹਾਂ, ਤੇ ਕੁਛ ਜਾਇਜ਼ ਵੀ ਕਰੇਗਾ
ਹਾਂ ਹਾਂ, ਮਾਨ ਤਾਨ ਕਰਾਂਗੇ ਬਾਈ।
ਕੋਈ ਵੀਡੀਓ ਦੇਖ ਕੇ ਆਵੇ ਬੰਦਾ?
ਹਾਂ ਹਾਂ ਹਾਂ।
ਅੱਛਾ, ਤੇ ਤੁਹਾਡਾ ਮੋਬਾਈਲ ਨੰਬਰ
8427570946, 8427570946।
ਇੱਕ ਵਾਰੀ ਫੇਰ ਬੋਲੋ। ਠੀਕ ਹੈ। ਤੇ ਜੇ ਕੁਛ ਬੰਦਾ ਥੋੜਾ ਬਹੁਤਾ ਘਟਾਊਗਾ ਤਾਂ ਘੱਟ ਜਾਓਗੇ?
ਹਾਂਜੀ ਹਾਂ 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 ਹਾਂ।
ਹੂੰ। ਤੇ ਉਧਰ ਤਾਂ ਨਹੀਂ ਦਿੰਦਾ ਉਹ ਟਰੱਕ ਵਾਲਿਆਂ ਨੂੰ?
ਨਾ ਨਾ, ਉਹਨਾਂ ਨੂੰ ਨਹੀਂ ਦਿੰਦੇ ਬਾਈ, ਮੋੜ ਕੇ ਲੈ ਜਾਏ।
ਮੋੜ ਕੇ ਲੈ ਜਾਓਗੇ?
ਹਾਂ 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 ਹਾਂ, ਨਹੀਂ ਮੋੜ ਕੇ ਲੈ ਜਾਏ।
ਜੇ ਤਾਂ ਕੋਈ ਜ਼ਿਮੀਂਦਾਰ ਲੈ ਗਿਆ ਘਰੇ ਪਾਲਣਾ ਤਾਂ ਲੈ ਗਿਆ, ਨਹੀਂ ਫਿਰ ਮੋੜ ਕੇ ਲੈ ਜਾਓਗੇ। ਧੰਨਵਾਦ ਵੀਰੇ। ਤੇ ਬਾਈ ਸੰਪਰਕ ਕਰ ਲਿਓ, ਪੁੰਨ ਹੁੰਦਾ ਯਾਰ। ਮੈਂ ਐਡੀ ਕੁ ਕੱਟੀ ਕਾਟੂ ਚੋਂ ਲੈਤੀ ਸੀ। ਕਈ ਵਾਰੀ ਮੈਨੂੰ ਵੀਡੀਓ 'ਚ ਕਹਿੰਦੇ ਹੁੰਦੇ ਆ ਵੀ ਯਾਰ ਤੂੰ ਲੋਕਾਂ ਨੂੰ ਮਿੱਤ ਦੀ ਜਨਾ ਆਪ ਵੀ ਲੈ ਲਾ। ਐਡੀ ਕੁ ਕੱਟੀ ਲੈਤੀ ਸੀ, ਉਹ ਕਹਿੰਦੇ ਵੀ ਅਸੀਂ 7000 ਦੀ ਲੈਤੀ ਐ, ਐਦੂ ਘੱਟ ਸੀਗੀ ਉਹ। ਪਿਛਲੇ ਸਾਲ ਅਸੀਂ ਗਰਮੀ 'ਚ ਬਾਰਜੇ 'ਚ ਬੈਠੇ ਤੇ ਉਹਨਾਂ ਨੂੰ ਮੈਂ 6,500 ਰੁਪਇਆ ਦਿੱਤਾ। ਹੁਣ ਉਹ ਐਡੀ ਝੋਟੀ ਬਣੀ ਪਈ ਐ, ਇੱਕ ਸਾਲ ਤੱਕ ਸੰਭਰ ਜੂ ਬਾਈ, ਬਣ ਰਲ ਜਾਂਦਾ ਡੰਗਰ, ਕੋਈ ਗੱਲ ਨਹੀਂ ਹੁੰਦੀ। ਪੈਰ ਵੜਾਵੇ ਕੌੜਾ, 5 ਸਾਲ ਪੈਰ ਵੜਾਵੇ ਤੇ ਫਿਰ ਬਾਈ ਮਿਲਦੀ ਵੀ 5 ਲੱਖ ਤੋਂ ਘੱਟ ਨਹੀਂ ਗੀ। ਤੇ ਜੇ ਪੈਰ ਵੜਾਉਣੇ ਨਹੀਂ ਤੇ ਮੈਂ ਤਾਂ ਹੁਣ ਕਿਸੇ ਹਿਸਾਬ ਨਾਲ ਮਿਲਦੀਆਂ ਨਹੀਂ। ਤੇ ਪਾਲ ਲਿਆ ਕਰੋ, ਜਿਹੜਾ ਵੀਰ ਸ਼ੌਕੀਨ ਆ ਘਰੇ ਕੱਟੀਆਂ ਰੱਖ ਕੇ ਪਾਲਣ ਦਾ, ਕੋਈ ਘਾਟੇ ਵਾਲਾ ਬਣਜ ਨਹੀਂ ਹੈਗਾ, ਜੂਠੇ ਕੱਖਾਂ ਤੇ ਡੰਗਰ ਪਲ ਜਾਂਦਾ ਹੁੰਦਾ। ਤੇ ਬਾਈ ਨੇ ਮੋਬਾਈਲ ਨੰਬਰ ਦਿੱਤਾ, ਸੰਪਰਕ ਕਰ ਲਿਓ।